ਸੋ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ, ਰਾਜਾ ਵੜਿੰਗ ਆਏ ਸੀ, ਕੀ ਕੀ ਗਰੰਟੀਆਂ ਦੇ ਗਏ?
ਗਰੰਟੀਆਂ ਪਿੰਡ ਨੂੰ ਵਧੀਆ, ਦੇਸ਼ ਨੂੰ ਵਧੀਆ ਦੇ ਗਏ ਆ ਜੀ ਪੰਜਾਬ ਲਈ। ਅਸੀਂ ਪਿੰਡੋਂ ਜਿਤਾ ਕੇ ਭੇਜਾਂਗੇ, ਬਾਕੀ ਰਾਜਾ ਸਾਹਿਬ ਦਾ ਕੰਮ ਆ, ਅਸੀਂ ਆਪਦਾ ਪਿੰਡੋਂ ਹੱਕ ਪੂਰਾ ਕਰ ਦੇਣਾ।
ਨਹੀਂ, ਪਰ ਜਿਹੜੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਅੱਗੇ ਜਿਹੜੀਆਂ ਸਕੀਮਾਂ ਸੀ ਉਹ ਮਿਲਦੀਆਂ ਸੀ, ਜਿਵੇਂ ਬੀਬੀਆਂ ਕਹਿ ਕੇ ਗਈਆਂ ਨੇ ਵੀ ਭਾਈ ਅਸੀਂ ਵੋਟ ਤੈਨੂੰ ਪਾਵਾਂਗੇ, ਸਾਡੀ ਫਲਾਨੀ ਗੱਲ ਮੰਨੀ ਢਿਮਕੀ, ਤੁਸੀਂ ਸਰਪੰਚ ਰਹੇ ਇਸ ਪਿੰਡ ਦੇ, ਉਹ ਤੋਂ ਪਹਿਲਾਂ ਜਿਹੜੀ ਫੰਡਿੰਗ ਵਗੈਰਾ 'ਚ ਕਦੇ ਰੋਕ ਹੋਈ ਆ ਕਦੇ ਕਿ ਸਭ ਟਾਈਮ ਟੂ ਟਾਈਮ ਹੋਇਆ?
ਨਹੀਂ, ਚੱਲਦਾ ਰਿਹਾ ਜੀ, ਟਾਈਮ ਟੂ ਆਉਂਦਾ ਰਿਹਾ ਜੀ, ਕਿਸੇ ਨੇ ਨਹੀਂ ਰੋਕ ਲਾਈ। ਬਾਕੀ ਬੀਬੀਆਂ ਦੀ ਹੁਣ ਜਿਹੜੀ ਪੈਨਸ਼ਨ ਆ ਉਹ ਨਹੀਂ ਨਵੀਂ ਉਹਨਾਂ ਨੇ ਦੇਣੀ ਸੀ, ਅਜੇ ਨਹੀਂ ਦਿੱਤੀ ਹੈਗੀ, ਤੇ ਸਾਡੇ ਵੇਲੇ ਸਾਰਾ ਕੁਝ ਚੱਲਦਾ ਰਿਹਾ ਜੀ।
ਤੇ ਇਸ ਰੁੜਕੇ ਪਿੰਡ ਦਾ ਵਿਕਾਸ ਹੋਇਆ ਜੀ ਪੂਰਾ? ਹੁਣ ਇਹ ਗਿੱਲ ਹਲਕੇ ਦੇ ਵਿੱਚ ਪੈਂਦਾ ਹੈ ਨਾ?
ਹਾਂ, ਗਿੱਲ ਹਲਕਾ ਸਾਡਾ ਜੀ, ਪਹਿਲਾਂ ਕਿੱਲਾ ਰਾਏਪੁਰ ਹਲਕਾ ਸੀਗਾ ਤੇ ਹੁਣ ਗਿੱਲ ਹਲਕਾ ਸਾਡਾ, ਵਧੀਆ ਵਿਕਾਸ ਹੋਇਆ ਜੀ, ਪਰ ਹਜੇ ਵੀ ਸਾਡੇ ਕੋਲ 30 ਕੁ ਲੱਖ ਰੁਪਇਆ ਬਕਾਇਆ ਪਿਆ ਜਿਹੜਾ ਅਸੀਂ ਗਾਹਾਂ ਸਰਕਾਰ ਲਾਊਗੀ ਜੀ, ਸਾਡੇ ਪੰਚਾਇਤ ਕੋਲ ਪਿਆ ਸੀ।
ਧੰਨਵਾਦ ਜੀ।
ਅਸੀਂ ਪੰਡਤ ਹਾਂ, ਪ੍ਰਧਾਨ ਆ ਮੇਰੇ ਘਰ ਵਾਲਾ ਮੰਦਰ ਦਾ।
ਅੱਛਾ ਜੀ।
ਹੁਣ ਵੀ ਜਿੱਤੂ, ਅੱਗੇ ਵੀ ਜਿੱਤਿਆ, ਜਿੱਤ ਕੇ ਜਾਊ ਸਾਡੇ ਇਲਾਕੇ ਚੋਂ। ਸਾਡੇ ਕੰਮ ਹੋਣੇ ਚਾਹੀਦੇ ਨੇ।
ਤੁਹਾਨੂੰ ਵਿਸ਼ਵਾਸ ਕੀ ਦਵਾ ਕੇ ਗਏ ਨੇ?
ਹੱਥ ਪੰਜਾ।
ਵਾਹ, ਠੀਕ ਆ ਜੀ।
ਹੱਥਾਂ ਨਾਲ ਕਿਰਤ ਕਰਕੇ ਅਸੀਂ ਖਾਂਦੇ ਆ। ਹਾਂ, ਹੁਣ ਤੈਨੂੰ ਪਤਾ ਅੱਜ ਕੱਲ੍ਹ ਦੇ ਸਮੇਂ 'ਚ ਬੱਚੇ ਦਾ ਨਹੀਂ ਪੁੱਛਦੇ, ਫੇਰ ਅਮਨ ਚੈਨ ਰਹੇ।
ਧੰਨਵਾਦ ਜੀ।
ਹਾਂ ਜੀ, ਇਹ ਪਾਉਣਗੇ, ਮੈਂ ਵੋਟ ਪਾਉਂਗਾ ਇਹਨੂੰ, ਰਾਜੇ ਵੜਿੰਗ ਨੂੰ।
ਇਹਦਾ ਘਰ ਬਣਨਾ ਚਾਹੀਦਾ।
ਹਾਂ।
ਇਹ ਰਾਜਾ ਵੜਿੰਗ ਨੂੰ ਵੋਟ ਪਾਉਣੀ ਹੈ ਕਹਿੰਦਾ।
ਨਹੀਂ, ਠੀਕ ਹੈ।
ਆ ਕੇ ਦੇਖ ਲਓ, ਮੇਰਾ ਕਿਆ ਜਗ੍ਹਾ ਕੱਲੀ ਪਈ ਆ।
ਇਹ ਵੋਟ ਰਾਜਾ
ਕੋਈ ਮੇਰਾ ਪੁੱਤ ਨਹੀਂ, ਕੋਈ ਨਹੀਂ, ਮੈਂ ਇਕੱਲਾ ਹੀ ਆ।
ਇਹ ਰਾਜਾ ਵੜਿੰਗ ਤੇ ਮਾਣ ਹੈ ਇਹਨੂੰ।
ਕੀ ਚਾਹੁੰਦੇ ਹੋ?
ਇੱਕ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਜੀ।
ਖਾਸ ਖਾਸ ਦੀ ਖੇਤੀ ਚਾਹੀਦੀ।
ਤੁਸੀਂ ਮੰਗ ਰੱਖੀ ਇਹਨਾਂ ਕੋਲੇ?
ਹਾਂ ਜੀ ਹਾਂ।
ਨਹੀਂ, ਮੰਗਦਾ ਜੇ ਤਾਂ ਫਿਲਹਾਲ ਕੋਈ ਨਹੀਂ ਹੈਗੀ, ਜਦ ਬਣ ਕੇ ਆਉਣਗੇ ਫਿਰ ਰੱਖਾਂਗੇ।
ਕਿਹਾ ਜੀ ਕਿਹਾ।
ਉਹ ਇਹ ਸਨ ਰੁੜਕਾ ਪਿੰਡ ਦੇ ਵਸਨੀਕ ਜਿੱਥੇ ਰਾਜਾ ਵੜਿੰਗ ਆਏ ਸੀ, ਔਰ ਰਾਜਾ ਵੜਿੰਗ ਦੇ ਕਹਿਣ ਦੇ ਮੁਤਾਬਕ ਮੈਂ ਕਿਸੇ ਵੀ ਜਿਹੜਾ ਵੀ ਕੋਈ ਵਿਕਾਊ ਅਦਾਰਾ ਜਾਂ ਜਿਹੜਾ ਉਹਨਾਂ ਦੇ ਹੱਕ 'ਚ ਨਹੀਂ ਗੱਲ ਕਰਦਾ, ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਡਿਬੇਟ ਕਰਨ ਲਈ ਤਿਆਰ ਨਹੀਂ, ਚਾਹੇ ਉਹ ਕੋਈ ਵੀ ਹੋਵੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਦੇਸ਼ਰਾਜ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਡੇਹਲੋਂ, ਲੁਧਿਆਣਾ।